ਭਾਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਸੈਂਪਲ ਭਰਨੇ, ਕੀ ਨਾਮ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ, ਅਸਿਸਟੈਂਟ ਕਮਿਸ਼ਨਰ ਫੂਡ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਮੈਂ ਪੋਸਟਡ ਹੈ। ਮੇਰੇ ਨਾਲ Food Safety ਆਫੀਸਰ ਹੈ ਨਵਦੀਪ ਸਿੰਘ ਐਂਡ ਸੁਦੀਪ ਸਿੰਗਲਾ ਜੀ।
ਸੈਂਪਲ ਭਰੇ ਜਾ ਰਹੇ ਆ ਜੀ?
ਹਾਂਜੀ, ਨਿਰਮਲ ਡੈਰੀ ਹੈ ਜਿਹੜੀ ਕਿ ਤੁਸੀਂ ਦੇਖ ਰਹੇ ਹੋ। ਮੈਂ ਮੌਕੇ ਤੇ Food Safety ਵੈਨ ਹੈਗੀ ਆ ਆਪਣੇ ਕੋਲੇ, ਇਹਨਾਂ ਦਾ ਪਨੀਰ ਦਾ ਸੈਂਪਲ ਲਿੱਤਾ ਜੋ ਕਿ ਫੂਡ ਲੈਬ ਖਰੜ ਦੇ ਵਿੱਚ ਜਾਊਗਾ। ਜਿਹੜਾ ਬੇਸਿਕ ਟੈਸਟ ਉਹ ਅਸੀਂ Food Safety ਵੈਨ ਦੇ ਵਿੱਚ ਕਰ ਚੁੱਕੇ ਹਾਂ। ਮਿਲਕ ਦਾ ਹੈਗਾ, ਤੁਹਾਡੇ ਸਾਹਮਣੇ ਕੀਤਾ ਟੈਸਟ, ਉਹਦੀ 10 ਮਿੰਟ ਦੇ ਵਿੱਚ ਆਪਾਂ ਰਿਪੋਰਟ ਆ ਗਈ ਹੈ ਜਿਹੜੀ ਕਿ ਇਹਨਾਂ ਦੀ ਠੀਕ ਪਾਈ ਗਈ ਹੈ, ਕੋਈ ਅਡਲਟ੍ਰੇਸ਼ਨ ਨਹੀਂ ਹੈਗੀ ਇਹਦੇ ਵਿੱਚ, ਦੁੱਧ ਦੇ ਵਿੱਚ।
ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਹੁਣ ਤੁਹਾਡੇ ਸੈਂਪਲਿੰਗ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ?
ਹਾਂਜੀ, ਰੂਟੀਨ ਦੇ ਵਿੱਚ ਸਾਨੂੰ ਹੈੱਡਕੁਆਟਰ ਤੋਂ ਵੀ ਪੂਰੇ ਉਹਨਾਂ ਦੇ ਆਈ ਆ, ਪੂਰਾ ਪਰਫਾਰਮਾ ਆਇਆ ਕਿਹੜੇ ਕਿਹੜੇ ਕੁਕਿੰਗ ਆਇਲ ਦਾ, mainly focus milk and milk product ਦੇ ਰਹੂਗਾ ਸਾਡਾ, ਪਨੀਰ, ਖੋਆ, ਦੁੱਧ ਜੋ ਵੀ ਆ ਰਿਹਾ। ਤੇ ਹਲਵਾਈਆਂ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸਿੰਥੈਟਿਕ ਕਲਰ ਜਿਹੜੇ ਹੈਗੇ ਆ, ਪ੍ਰੋਟੈਕਟਡ ਕਲਰ ਯੂਜ਼ ਕੀਤੇ ਜਾਣ। ਫਾਰ ਐਗਜ਼ਾਮਪਲ ਚਮਚਮ ਹੈ ਜਿਹੜੀ ਹੈਗੀ ਆ, ਪਿੰਡਾਂ ਵਾਲੇ ਜੋ ਵੀ ਵੈਂਡਰ ਹੈਗੇ ਆ ਜਾਂ ਬੱਸ ਸਟੈਂਡ ਦੇ ਬੈਕ ਸਾਈਡ ਦੇ ਵਿੱਚ ਵੀ ਹੈਗੇ ਆ, ਉਹ ਰੰਗ ਤੋਂ ਉਹਨਾਂ ਨੂੰ ਰੋਕਿਆ ਗਿਆ। ਜੇ ਕਰੂਗਾ ਤਾਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਬਾਕੀ ਸਾਡੇ ਨਾਕੇ ਲੱਗਣੇ ਆ ਜਿਹੜੇ ਸੁਬਾਹ ਸ਼ਾਮ ਲੱਗਣਗੇ, ਜਿਵੇਂ ਅਰਨੀ ਵਾਲਾ ਹੈਗਾ ਜਾਂ ਟੋਹਾਣਾ ਹੈਗਾ ਹਰਿਆਣੇ ਤੋਂ ਆ ਗਿਆ, ਆਪਣਾ ਬਠਿੰਡੇ ਦਾ ਮੇਨਲੀ ਬਾਰਡਰ ਡੂਮ ਵਾਲੀ ਬੈਰੀਅਰ ਹੈਗਾ ਜਾਂ ਹਰਿਆਣੇ ਨਾਲ ਲੱਗਦਾ, ਉੱਥੇ ਵੀ ਅਸੀਂ ਨਾਕੇ ਲਾ ਰਹੇ ਹੈਗੇ।
ਕਿਹੜੀ ਕਿਹੜੀ ਚੀਜ਼ਾਂ ਜਿੱਥੇ ਜਿਹੜੀ ਹੈ ਚੈੱਕ ਕੀਤੀ ਗਈ ਹੈ?
ਇਸ ਡੇਅਰੀ ਤੇ?
ਹਾਂ।
ਇਹਦੇ ਵਿੱਚ ਇੱਕ ਮਿਲਕ ਦਾ ਲਿੱਤਾ ਸੈਂਪਲ, ਇੱਕ ਆਪਾਂ ਪਨੀਰ ਦਾ ਸੈਂਪਲ ਲਿੱਤਾ। ਜਿਹੜਾ ਪਨੀਰ ਦੇ ਬੇਸਿਕ ਹੈ ਕਿ ਉਹ ਟੈਸਟ ਲਵਾ ਚੁੱਕੇ ਆ ਤੇ ਮਿਲਕ ਦਾ ਵੀ ਲਾਤਾ, ਤੇ ਅਗਲੇ ਜਿਹੜੇ ਕਿ ਕੋਈ ਇੱਕ ਦੋ ਟੈਸਟ ਹੈ ਉਹ ਫੂਡ ਆਪਣੀ ਲੈਬ ਹੈ ਖਰੜ ਦੇ ਵਿੱਚ।
ਆਮ ਲੋਕਾਂ ਦੀ ਜਿਹੜੀ ਹੁੰਦੀ ਸ਼ੰਕਾ ਹੁੰਦੀ ਦੁੱਧ ਚ ਵੀ ਉਹਨੇ ਮਿਲਾਵਟ ਨਹੀਂ ਜਾ ਸਕਦਾ, ਕਿਸ ਤਰ੍ਹਾਂ ਦੀ ਮਿਲਾਵਟ ਹੋ ਜਾਂਦੀ ਉਹਦੇ ਵਿੱਚ?
ਦੁੱਧ ਦੇ ਵਿੱਚ ਇਸ ਤਰ੍ਹਾਂ ਦੀ ਮਿਲਾਵਟ, ਫਾਰ ਮੇਰੇ ਕੋਲ ਕੇਸ ਜ਼ਿਆਦਾਤਰ ਜਿਹੜੇ ਹੈਗੇ 95%, 99% ਤਾਂ ਸਬਸਟੈਂਡਰਡ ਹੀ ਕੇਸ ਆ ਰਹੇ। ਸਬਸਟੈਂਡਰਡ ਫਾਰ ਐਗਜ਼ਾਮਪਲ ਦੁੱਧ ਦੇ ਵਿੱਚ ਪਾਣੀ ਹੈ, ਫੈਟ ਘੱਟ ਆਈ ਜਾਂਦੀ ਹੈ, ਕਈ ਵਾਰੀ ਪਿੱਛੋਂ ਹੀ ਕਰੀਮ ਕਢਵਾ ਲੈਂਦੇ ਆ ਦੁੱਧ ਦੀ ਜਾਂ ਕੁਝ ਵੀ ਹੈ, ਉਹ ਆ ਰਹੀ ਹੈ। ਮੋਸਟਲੀ ਆਪਣੇ ਪੈਕਿੰਗ ਵੀ ਵਿਕ ਰਿਹਾ, ਪੈਕਿੰਗ ਦੇ ਵਿੱਚ ਤੁਸੀਂ ਕਹਿ ਕੇ ਵੇਚ ਸਕਦੇ ਹੋ ਕਿੰਨੀ ਕੁ ਫੈਟ ਵਾਲਾ ਦੁੱਧ ਹੈ ਤੁਹਾਨੂੰ ਚਾਹੀਦਾ, ਤੁਸੀਂ ਪੜ੍ਹੋਗੇ ਉਹਦੇ ਵਿੱਚ ਲਿਖਿਆ ਹੁੰਦਾ ਕਿ ਟੋਨ ਮਿਲਕ ਐਟ ਲਿਖਿਆ। ਪਰ ਜਿਹੜਾ ਜ਼ਿਆਦਾ ਮਿਲਾਵਟ ਹੈਗੀ ਆ ਮਸਟਰਡ ਆਇਲ ਹੈ, ਜਿਵੇਂ ਪਾਮ ਆਇਲ ਬਣਾਇਆ ਪਾ ਦਿੰਦੇ ਆ ਮਠਾਈਆਂ ਦੇ ਵਿੱਚ ਕਲਰ। ਕਈ ਵਾਰੀ ਲੋਕੀ ਵੀ ਨਹੀਂ ਅਵੇਅਰ ਹੈਗੇ, ਛੋਟੇ ਜਿਹੜੇ ਹੈਗੇ FBO ਹੈ, ਜਿਹੜੇ ਛੋਟੇ ਦੁਕਾਨਦਾਰ ਹੈ, ਉਹ ਅਵੇਅਰ ਨਹੀਂ ਹੁੰਦੇ ਕਿਉਂਕਿ ਉਹ ਕਹਿੰਦੇ ਅਸੀਂ 2-3 ਦਿਨ ਅੱਡਾ ਲਾਣਾ, ਅਸੀਂ ਪਿੱਛੋਂ ਮਠਿਆਈ ਮੰਗਾ ਲਈ। ਇਸ ਕਰਕੇ ਅਸੀਂ ਉਹਨਾਂ ਦੀ ਲਾਇਸੈਂਸ ਤੇ ਰਜਿਸਟ੍ਰੇਸ਼ਨ ਕਰ ਰਹੇ ਹਾਂ ਜਿਹੜੀ ਕਿ ਸਾਨੂੰ ਉਹ ਟਰੈਕ ਕੀਤੇ ਜਾਣ ਕਿਹੜੇ ਕਿਹੜੇ ਬੰਦੇ ਇੱਥੇ ਹੈਗੇ ਆ। ਕਈ ਵਾਰ ਮੌਕੇ ਤੇ Festival Season ਦੇ ਵਿੱਚ ਆ ਕੇ ਬੱਸ ਸਟੈਂਡ ਜਾਂ ਕੋਈ ਕਿਹੜੇ ਪੁਆਇੰਟ ਹੈਗੇ ਆ, ਉਹ ਬਾਹਰੋਂ ਮਠਿਆਈ ਲੈ ਲੈਂਦੇ ਆ, ਇਸ ਕਰਕੇ ਉਹਨਾਂ ਦੇ।
ਆਮ ਲੋਕ ਨੇ ਜਿਹੜੇ ਉਹ ਵੀ ਆਪਣਾ ਸੈਂਪਲ ਕਿਸ ਤਰ੍ਹਾਂ ਚੈੱਕ ਕਰਦੇ ਨੇ?
ਸਾਡੇ ਕੋਲੇ Food Safety ਵੈਨ ਹੈ ਜਿਹੜੀ ਕਿ ਹੈਗੀ ਆ ਮੰਡੇ ਟੂ ਸੈਚਰਡੇ ਸੰਡੇ we open ਹੈ। ਇਹ ਹੈਗੀ ਹੈ, LT ਹੈਗੇ ਆ, ਗੁਰਦੀਪ ਸਿੰਘ ਹੈਗੇ ਆ, ਸਾਡੇ ਆਫਿਸ ਦੇ ਵਿੱਚ ਵੀ ਹੁੰਦੀ ਹੈ ਬਕਾਇਦਾ, ਸਾਡਾ ਰੋਸਟਰ ਬਣਿਆ ਹੋਇਆ। ਜੇ ਕਿਸੇ ਨੂੰ ਕੋਈ ਲੱਗਦਾ ਕਿ ਅਸੀਂ ਆਹ ਕਲੋਨੀ ਦੇ ਵਿੱਚ ਅਸੀਂ ਕੈਂਪ ਲਵਾਉਣਾ, ਕਈ ਵਾਰੀ ਬੰਦਾ ਕਹਿੰਦਾ ਸੈਚਰਡੇ ਸੰਡੇ ਅਸੀਂ ਇੱਥੇ ਹੀ ਹਾਂ, ਅਸੀਂ ਆਪਣੇ ਆਪਣੇ ਸਿਰਫ 50 ਰੁਪਏ ਦੇ ਕੇ ਆਪਣਾ ਕੋਈ ਵੀ ਸੈਂਪਲ ਸਾਡੀ Food Safety ਵੈਨ ਤੋਂ ਚੈੱਕ ਕਰਾ
ਮਠਿਆਈਆਂ ਦੇ ਵਿੱਚ ਜਿਹੜੀ ਅੱਜ ਕੱਲ੍ਹ ਜ਼ਿਆਦਾਤਰ ਵੀ ਕਿ ਰੰਗ ਆ ਨਿਕਲ ਰਹੇ ਨੇ, ਉਹਨਾਂ ਦਾ ਕੀ ਹੁੰਦਾ?
ਹਾਂਜੀ।
ਜਿਹੜੀ ਮਠਿਆਈ ਕਲਰ ਪਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮਠਿਆਈਆਂ ਦੇ ਵਿੱਚ ਇਹੀ ਹੈ ਜੀ, ਜਿਹੜੇ ਪਰਮਿਟਡ ਕਲਰ ਹੈ ਉਹ ਯੂਜ਼ ਕੀਤੇ ਜਾਣ, ਸਿੰਥੈਟਿਕ ਕਲਰ ਨਾ ਯੂਜ਼ ਕੀਤੇ ਜਾਣ। ਜਿਵੇਂ ਪਰ ਮੋਸਟਲੀ ਜਿਹੜੀ ਰੈਪੂਟੇਸ਼ਨ ਦੁਕਾਨਾਂ ਹੈਗੀਆਂ, ਉਹ ਕਿਉਂਕਿ ਉਹਨਾਂ ਦਾ ਚੰਗੀ ਦੁਕਾਨਾਂ ਹੈਗੀਆਂ, ਉਹ ਤਾਂ ਪਰਮਿਟਡ ਹੀ ਯੂਜ਼ ਕਰਦੀਆਂ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀਆਂ ਬਾਹਰੋਂ ਹੈ ਸਸਤੇ ਦੇ ਵਿੱਚ ਜਿਹੜੇ ਸਪਲਾਈ ਕਰਦੇ ਪਏ ਆ, ਉਹਨਾਂ ਨੂੰ ਕਲਰ ਦੀ ਮਾਤਰਾ ਨਹੀਂ ਪਤਾ ਹੁੰਦਾ। ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੀਆਂ ਆਪਣੀਆਂ ਰਜਿਸਟਰਡ ਹੈਗੀਆਂ ਦੁਕਾਨਾਂ, ਉਹਨਾਂ ਤੋਂ ਮਠਿਆਈ ਲਿੱਤੀ ਜਾਵੇ, ਨਾ ਕਿ ਕੋਈ ਚੱਲਦੇ ਫਿਰਦੇ ਅੱਡੇ ਲੱਗਦੇ ਉਹਨਾਂ ਤੋਂ ਲਈ ਜਾਵੇ।